ਸੰਗਰੂਰ ਦੇ ਦੋ ਨੌਜਵਾਨਾਂ ਦੀ ਰਾਜਸਥਾਨ ਦੇ Jodhpur ਨੇੜੇ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋਈ ਹੈ। ਇਹ ਨੌਜਵਾਨ ਸੰਗਰੂਰ ਦੇ ਨੀਲੋਵਾਲ ਪਿੰਡ ਦੇ ਰਹਿਣ ਵਾਲੇ ਸਨ। ਪ੍ਰਿੰਸ truck ਕੰਡਕਟਰ ਸੀ। ਅੱਜ ਪਿੰਡ ਨੀਲੋਵਾਲ ਵਿੱਚ ਅੰਤਮ ਸੰਸਕਾਰ ਕੀਤਾ ਗਿਆ।
ਇਹ ਕੁਦਰਤੀ ਹਾਦਸਾ ਹੋ ਗਿਆ ਜੀ। ਸਵੇਰੇ ਤਕਰੀਬਨ 5 ਕੁ ਵਜੇ ਓਸੀਆ ਕੱਟ ਲਵੇ Jodhpur ਦੇ ਨਜ਼ਦੀਕ ਕੁਦਰਤੀ ਹਾਦਸਾ ਹੋ ਗਿਆ, ਜਿਹਦੇ ਵਿੱਚ ਕਿ ਦੋਨਾਂ ਕੰਡਕਟਰ ਦੇ ਮਾਲਕ ਦੀ ਡੈਥ ਹੋ ਗਈ। ਬਹੁਤ ਮੰਦਭਾਗਾ ਦਿਨ ਸੀਗਾ। ਅੱਜ ਉਹਨਾਂ ਦਾ ਸੰਸਕਾਰ ਹੈ। ਇਹ ਉਹਦਾ ਛੋਟਾ ਬ੍ਰਦਰ ਹੈਗਾ, ਇੱਕ ਉਹਨਾਂ ਦਾ 8-7 ਕੁ ਮਹੀਨਿਆਂ ਦਾ ਬੇਟਾ ਹੈਗਾ। ਆਰਥਿਕ ਸਥਿਤੀ ਬਹੁਤ ਤੰਗੀ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਡੇ truck ਯੂਨੀਅਨ ਵੱਲੋਂ ਵੀ ਅਸੀਂ ਜਿੰਨਾ ਵੀ ਸਹਿਯੋਗ ਆ ਵੱਧ ਤੋਂ ਵੱਧ ਕਰਾਂਗੇ। ਹੋਰ ਵੀ ਦੋਸਤ ਮਿੱਤਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸਹਿਯੋਗ ਦਿਓ। ਸਾਡੇ ਨਗਰ ਵੱਲੋਂ ਵੀ ਅਸੀਂ ਨੀਲੋਵਾਲ ਪਿੰਡ ਵੱਲੋਂ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਇਹ ਪਰਿਵਾਰ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਫੇਰ ਬੇਨਤੀ ਹੈ ਵੀ ਦੋਸਤੋ, ਵੱਧ ਤੋਂ ਵੱਧ ਸਹਿਯੋਗ ਦਿਓ, ਇਹ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਧੰਨਵਾਦ।
ਪਰਿਵਾਰ ਚ ਕੌਣ ਕੌਣ ਸੀਗੇ ਇਹਦੇ ਨਾਲ?
ਪਰਿਵਾਰ ਦੇ ਵਿੱਚ ਇੱਕ ਦਾਦਾ ਜੀ ਹੁਣ ਰਹਿ ਗਏ। ਪਹਿਲਾਂ ਇਹਦੀ ਮਾਤਾ ਜੀ ਦੀ ਡੈਥ ਹੋ ਗਈ, 3 ਕੁ ਮਹੀਨੇ ਇਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ। ਹੁਣ ਕੀ ਜੋ ਆਪਣੇ ਪ੍ਰਿੰਸ ਜੀ ਵੀ ਇਹ ਆਪਣੇ ਚੱਲ ਵਸੇ। ਪਰਿਵਾਰ ਦੇ ਵਿੱਚ ਹੁਣ ਜਾਂ ਪ੍ਰਿੰਸ ਦੀ ਇੱਕ ਵਹੁਟੀ ਹੈਗੀ, ਇੱਕ ਭੈਣ ਹੈਗੀ, ਜਾਂ ਆਪਣੇ ਇਹ ਛੋਟਾ ਭਰਾ ਹੈਗਾ, 7-8 ਕੁ ਮਹੀਨਿਆਂ ਦਾ ਬੇਟਾ ਰਹਿ ਗਿਆ। ਪਿੱਛੇ ਵਾ ਘਰ ਸਾਰਾ ਖਾਲੀ ਹੋ ਗਿਆ, ਕਮਾਉਣ ਵਾਲਾ ਕੋਈ ਨਹੀਂ, ਜ਼ਮੀਨ ਜਾਇਦਾਦ ਕੁਛ ਨਹੀਂ ਹੈਗੀ। ਸਾਰਿਆਂ ਨੂੰ ਮੈਸੇਜ ਭੇਜਤਾ, ਵੱਧ ਤੋਂ ਵੱਧ ਉਹ ਕਹਿੰਦੇ ਵੀ ਅਸੀਂ ਸਹਿਯੋਗ ਦੇਵਾਂਗੇ, ਹੌਸਲਾ ਨਹੀਂ ਸਿੱਟਣਾ, ਹੌਸਲਾ ਰੱਖਣਾ ਹੈ, ਪਰਿਵਾਰ ਨਾਲ ਖੜਨਾ ਹੈਗਾ, ਪਰਿਵਾਰ ਨਾਲ ਖੜਿਆਂਗੇ। truck ਯੂਨੀਅਨ ਵੱਲੋਂ ਵੀ ਇੱਥੇ ਸਾਰੇ ਪਹੁੰਚੇ ਹੋਏ ਨੇ, ਆਪਰੇਟਰ ਜਿੰਨੇ ਵੀ ਹੈਗੇ, ਪ੍ਰਧਾਨ ਵੀ ਪਹੁੰਚੇ ਹੋਏ ਨੇ, ਹੋਰ ਵੀ ਮਾਲਕ ਜਿੰਨੇ ਵੀ ਇੱਥੇ ਪਹੁੰਚੇ ਹੋਏ ਨੇ ਸਾਰੇ, ਉਹਨਾਂ ਦਾ ਵੀ ਧੰਨਵਾਦ ਹੈ ਪਹੁੰਚਣ ਤੇ। ਉਹਨਾਂ ਨੇ ਵੀ ਸਾਨੂੰ ਭੇਜਿਆ ਵੀ ਅਸੀਂ ਵੱਧ ਤੋਂ ਵੱਧ ਸਹਿਯੋਗ। ਹੋਰ ਆਪਣੇ truck ਡਰਾਈਵਰ ਵੀਰਾਂ ਨੂੰ, ਕੰਡਕਟਰ ਵੀਰਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜੇ ਆਪਾਂ ਗੱਡੀਆਂ ਚਲਾਉਂਦੇ ਆਗੇ, ਉਹ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਹੌਲੀ ਚਲਾਇਆ ਕਰੋ ਗੱਡੀ। ਜਦੋਂ ਆਪਾਂ ਚਲਾਉਣੇ ਆ, ਮੋਬਾਈਲ ਨਾ ਦੇਖਿਆ ਕਰੋ, ਮੋਬਾਈਲ ਨੂੰ ਸਾਈਡ ਤੇ ਧਰ ਦਿਓ। ਚਾਹੇ ਵੀਡੀਓ ਕਾਲ ਕਰਨੀ ਹੈ, ਚਾਹੇ ਕੋਈ ਵੀ ਕਾਲ ਕਰਨੀ ਹੈ, ਉਹ ਗੱਡੀ ਰੋਕ ਕੇ ਕਰ ਲਿਆ ਕਰੋ। ਇਹ ਸਭ ਤੋਂ ਜ਼ਿਆਦਾ ਮੋਬਾਈਲ ਦੇ ਕਾਰਨ ਹਾਦਸੇ ਹੋ ਰਹੇ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।